ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੋ ਆਪਾਂ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਦੀ ਲੜੀਵਾਰ ਵਿਆਖਿਆ ਆਰੰਭ ਕੀਤੀ ਹੈ, ਅੱਜ ਆਪਾਂ ਚੌਥੇ ਸ਼ਬਦ ਦੀ ਵਿਆਖਿਆ ਸਰਵਣ ਕਰਾਂਗੇ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਗੌੜੀ ਰਾਗ ਦੇ ਅੰਦਰ ਕਿਰਪਾ ਕਰਦੇ ਨੇ। ਸਾਧੋ ਇਹ ਮਨ ਗਹਿਓ ਨਾ ਜਾਈ, ਚੰਚਲ ਤ੍ਰਿਸ਼ਨਾ ਸੰਗ ਬਸਤ ਹੈ, ਜਾ ਤੇ ਥਿਰ ਨਾ ਰਹਾਈ। ਰਹਾਉ। ਇਸ ਪਾਵਨ ਸ਼ਬਦ ਰਾਹੀਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਮਨ ਦੀ ਗੱਲ ਕੀਤੀ ਕਿ ਮਨ ਦੇ ਟਿਕਾਅ ਵਾਸਤੇ ਬਹੁਤ ਯਤਨ ਕੀਤੇ ਗਏ, ਧਾਰਮਿਕ ਲੋਕਾਂ ਵੱਲੋਂ ਵੀ, ਸਮਾਜਿਕ ਲੋਕਾਂ ਵੱਲੋਂ ਵੀ, ਪੜ੍ਹਾਈ ਦੇ ਨਾਲ, ਵਿਦਿਆ ਦੇ ਨਾਲ, ਹੋਰ ਅਨੇਕਾਂ ਯਤਨਾਂ ਦਾ ਸਦਕਾ ਇਸ ਮਨ ਨੂੰ ਸਾਧਣ ਦਾ ਯਤਨ ਕੀਤਾ ਗਿਆ। ਪਰ ਸਤਿਗੁਰੂ ਕਹਿਣ ਲੱਗੇ ਕਿ ਮਨ ਇੰਨਾ ਚੰਚਲ ਹੈ ਕਿ ਤ੍ਰਿਸ਼ਨਾ ਦੇ ਅਧੀਨ ਹੋ ਕੇ ਇੱਕ ਥਾਂ ਤੇ ਟਿਕਦਾ ਹੀ ਨਹੀਂ। ਸਾਧੂ ਇਹ ਮਨ ਗਹਿਓ ਨਾ ਜਾਈ, ਕਹਿੰਦੇ ਇਸ ਮਨ ਨੂੰ ਟਿਕਾ ਨਹੀਂ ਆ ਰਿਹਾ, ਇਹ ਮਨ ਜਿਹੜਾ ਹੈ ਉਹ ਪਕੜ ਦੇ ਵਿੱਚ ਨਹੀਂ ਆ ਰਿਹਾ। ਚੰਚਲ ਤ੍ਰਿਸ਼ਨਾ ਸੰਗ ਬਸਤ ਹੈ, ਜਾ ਤੇ ਥਿਰ ਨਾ ਰਹਾਈ। ਕਹਿਣ ਲੱਗੇ ਹੁਣ ਇਹਦੇ ਨਾਲ ਤ੍ਰਿਸ਼ਨਾ ਵਸ ਰਹੀ ਹੈ ਤੇ ਤ੍ਰਿਸ਼ਨਾ ਕੀ ਕਰਦੀ ਹੈ? ਉਹ ਬੰਦੇ ਨੂੰ ਸਬਰ ਵਾਲੇ ਪਾਸੇ ਨਹੀਂ ਜਾਣ ਦਿੰਦੀ। ਤ੍ਰਿਸ਼ਨਾ ਆਖਦੀ ਹੈ ਕਿ ਤੇਰੇ ਕੋਲ ਜੋ ਕੁਝ ਵੀ ਹੈ ਉਹ ਬਹੁਤ ਥੋੜਾ ਹੈ ਤੇ ਤੈਨੂੰ ਹੋਰ ਪਦਾਰਥਾਂ ਦੀ ਲੋੜ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਸਾਨੂੰ ਬਾਰ-ਬਾਰ ਸੁਚੇਤ ਕੀਤਾ ਕਿ ਮਨ ਦੀ ਅਵਸਥਾ ਕੀ ਹੈ। ਤ੍ਰਿਸ਼ਨਾ ਦੇ ਅਧੀਨ ਹੋ ਕੇ ਮਨ ਕੀ ਚਾਹੁੰਦਾ ਹੈ? ਸਹਿਸ ਖਟੇ ਲੱਖ ਕੋ ਉਠ ਧਾਵੈ, ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੈ। ਕਿ ਪਹਿਲਾਂ ਬੰਦੇ ਦੇ ਮਨ ਅੰਦਰ ਹਜ਼ਾਰਾਂ ਕਮਾਉਣ ਦੀ ਇੱਛਾ, ਹਜ਼ਾਰਾਂ ਤੋਂ ਬਾਅਦ ਲੱਖਾਂ ਤੇ ਲੱਖਾਂ ਤੋਂ ਬਾਅਦ ਕਰੋੜਾਂ। ਮਨ ਜਿਹੜਾ ਹੈ ਤ੍ਰਿਸ਼ਨਾ ਦੇ ਅਧੀਨ ਹੋ ਕੇ ਰੱਜਦਾ ਹੀ ਨਹੀਂ। ਜਪਜੀ ਸਾਹਿਬ ਦੀ ਬਾਣੀ ਅੰਦਰ ਹਰ ਰੋਜ਼ ਪੜ੍ਹਦੇ ਆ ਕਿ ਭੁੱਖਿਆਂ ਭੁੱਖ ਨਾ ਉਤਰੀ, ਜੇ ਬੰਨਾ ਪੁਰੀਆਂ ਭਾਰ। ਭਾਵੇਂ ਤੇਰੇ ਕੋਲ 14 ਪੁਰੀਆਂ ਦਾ ਖਜ਼ਾਨਾ ਵੀ ਆ ਜੇ, ਪਰ ਤਾਂ ਵੀ ਇਹ ਜਿਹੜਾ ਮਨ ਹੈ ਉਸ ਨੇ ਨਹੀਂ ਰੱਜਣਾ। ਤੇ ਗੁਰੂ ਤੇਗ ਬਹਾਦਰ ਮਹਾਰਾਜ ਅੱਜ ਦੇ ਪਾਵਨ ਬਚਨਾਂ ਹੀ ਸਾਨੂੰ ਇਹੀ ਸਮਝਾ ਰਹੇ ਨੇ ਕਿ ਚੰਚਲ ਤ੍ਰਿਸ਼ਨਾ ਸੰਗ ਬਸਤ ਹੈ, ਜਾ ਤੇ ਥਿਰ ਨਾ ਰਹਾਈ। ਇਹ ਮਨ ਜਿਹੜਾ ਹੈ ਫਿਰ ਇੱਕ ਥਾਂ ਤੇ ਟਿਕਦਾ ਨਹੀਂ, ਕਿਉਂਕਿ ਅੰਦਰ ਤ੍ਰਿਸ਼ਨਾ ਦੀ ਅੱਗ ਬਲਦੀ ਪਈ ਹੈ। ਮਨ ਚਾਹੁੰਦਾ ਹੈ ਹੋਰ ਕਮਾਵਾਂ, ਹੋਰ ਕਮਾਵਾਂ, ਤੇ ਇਹਨਾਂ ਪਦਾਰਥਾਂ ਦੀ ਓਟ ਦੇ ਅੰਦਰ, ਪਦਾਰਥਾਂ ਦੀ ਪਕੜ ਵਿੱਚ ਇਹਨੂੰ ਸੁੱਖ ਵੀ ਨਹੀਂ ਮਿਲਣਾ।
ਇਹ ਮਨ ਚਾਹੁੰਦਾ ਹੈ ਦੁਨੀਆ ਦੇ ਪਦਾਰਥਾਂ ਨੂੰ ਭੋਗਣਾ, ਇਕੱਠੇ ਕਰਨਾ, ਪਰ ਸਤਿਗੁਰੂ ਕਹਿੰਦੇ ਤੇਰੇ ਤੋਂ ਪਹਿਲਾਂ ਬਹੁਤ ਆਏ ਨੇ। ਸਰਬ ਸੋਇਨ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ, ਕਹਾਂ ਭਇਓ ਦਰ ਬਾਂਧੇ ਹਾਥੀ ਖਿਨ ਮੈਂ ਭਈ ਪਰਾਈ। ਦੇਖ ਇੱਥੇ ਰਾਮ ਵਰਗੇ, ਰਾਵਣ ਵਰਗੇ ਵੀ ਆਏ, ਬਹੁਤ ਕੁਝ ਇਕੱਠਾ ਕੀਤਾ, ਪਰ ਅੰਤ ਨੂੰ ਸੰਸਾਰ ਤੋਂ ਚਲੇ ਗਏ। ਹੁਣ ਤ੍ਰਿਸ਼ਨਾ ਦਾ ਮਾਰਿਆ ਜਿਹੜਾ ਮਨ ਹੈ ਉਹ ਰੱਜਦਾ ਨਹੀਂ। ਇੱਕ ਮਨੁੱਖ ਕਿਸੇ ਫਕੀਰ ਦੇ ਪਾਸ ਗਿਆ ਤੇ ਜਾ ਕੇ ਬੇਨਤੀ ਕੀਤੀ ਕਿ ਮੈਨੂੰ ਹਰ ਰੋਜ਼ ਰਾਤ ਨੂੰ ਇੱਕ ਸੁਪਨਾ ਆਉਂਦਾ ਹੈ ਕਿ ਮਾਇਆ ਦਾ ਬਹੁਤ ਵੱਡਾ ਢੇਰ ਲੱਗਾ ਹੋਇਆ ਹੈ ਤੇ ਜਦੋਂ ਮੈਂ ਕੋਲ ਜਾਂਦਾ ਹਾਂ, ਨੋਟਾਂ ਨੂੰ ਫੜਨ ਦਾ ਯਤਨ ਕਰਦਾ ਹਾਂ, ਉਸੇ ਵੇਲੇ ਹਨੇਰੀ ਆ ਜਾਂਦੀ ਏ ਤੇ ਸਾਰੇ ਨੋਟ ਉੱਡ ਜਾਂਦੇ ਨੇ ਤੇ ਮੇਰੇ ਪੱਲੇ ਕੁਝ ਵੀ ਨਹੀਂ ਪੈਂਦਾ। ਫਕੀਰ ਕਹਿਣ ਲੱਗਾ, ਕੋਈ ਗੱਲ ਨਹੀਂ, ਰੱਬ ਦੇ ਦਰ ਤੇ ਅਰਦਾਸ ਕਰਾਂਗੇ ਕਿ ਅੱਜ ਤੋਂ ਬਾਅਦ ਤੈਨੂੰ ਸੁਪਨਾ ਨਾ ਆਵੇ। ਕਹਿਣ ਲੱਗਾ, ਨਾ ਨਾ ਜੀ, ਇਹ ਅਰਦਾਸ ਨਾ ਕਰਿਓ, ਅਰਦਾਸ ਕਰਿਓ ਕਿ ਸੁਪਨਾ ਤੇ ਆਵੇ ਪਰ ਸੁਪਨੇ ਵਿੱਚ ਹਨੇਰੀ ਨਾ ਆਵੇ। ਫਕੀਰ ਕਹਿਣ ਲੱਗੇ, ਭਲਿਆ ਜੇ ਹਨੇਰੀ ਨਾ ਵੀ ਆਈ, ਤੂੰ ਮਾਇਆ ਇਕੱਠੀ ਕਰ ਵੀ ਲਈ, ਪਰ ਜਦੋਂ ਅੱਖ ਖੁੱਲੇਗੀ ਉਦੋਂ ਤੇਰੇ ਪੱਲੇ ਕੁਝ ਨਹੀਂ ਹੋਵੇਗਾ, ਕਿਉਂਕਿ ਕੇਵਲ ਸੁਪਨਾ ਹੈ। ਪਰ ਮਨ ਜਿਹੜਾ ਹੈ ਉਹ ਜਾਣਦਾ ਹੈ ਕਿ ਜਗਤ ਵਿੱਚ ਕੁਝ ਵੀ ਮੇਰੇ ਨਾਲ ਨਹੀਂ ਜਾਣਾ, ਨਾਂਗੇ ਆਵਨ ਨਾਂਗੇ ਜਾਣਾ। ਪਰ ਫਿਰ ਵੀ ਮਨ ਜਿਹੜਾ ਹੈ ਉਹ ਦੁਨੀਆ ਦੇ ਪਦਾਰਥਾਂ ਨੂੰ ਪਾਉਣਾ ਚਾਹੁੰਦਾ ਹੈ। ਆਸਾ ਕੀ ਵਾਰ ਅੰਦਰ ਪੜ੍ਹਦੇ ਹਾਂ ਕਿ ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਕਿ ਭਲਿਆ ਸਰੀਰ ਵੀ ਤੇਰਾ ਤੇਰੇ ਨਾਲ ਨਹੀਂ ਜਾਣਾ, ਪਰ ਤ੍ਰਿਸ਼ਨਾ ਦੇ ਅਧੀਨ ਹੋਣ ਕਰਕੇ ਮਨ ਜਿਹੜਾ ਹੈ ਉਹ ਇੱਕ ਥਾਂ ਤੇ ਟਿਕਦਾ ਨਹੀਂ। ਤੇ ਸਤਿਗੁਰ ਅੱਗੇ ਕਿਰਪਾ ਕਰਦੇ ਨੇ, ਕਠਨ ਕ੍ਰੋਧ ਘਟ ਹੀ ਕੇ ਭੀਤਰ, ਜੇ ਸੁਧ ਸਭ ਬਿਸਰਾਈ। ਕਹਿੰਦੇ ਹੁਣ ਇੱਕ ਪਾਸੇ ਤੇ ਤ੍ਰਿਸ਼ਨਾ ਹੈ ਤੇ ਦੂਸਰੇ ਪਾਸੇ ਇਹਦੇ ਹਿਰਦੇ ਵਿੱਚ ਕਠੋਰ ਕ੍ਰੋਧ ਬੈਠਾ ਹੋਇਆ ਹੈ। ਕ੍ਰੋਧ ਕੀ ਚਾਹੁੰਦਾ ਹੈ ਕਿ ਸਾਰਾ ਜਗਤ ਮੇਰੇ ਅਨੁਸਾਰ ਚੱਲੇ। ਅਕਸਰ ਆਪਾਂ ਦੇਖਦੇ ਹਾਂ ਘਰਾਂ ਦੇ ਅੰਦਰ ਵੀ ਕਿ ਪਰਿਵਾਰ ਦੇ ਕਈ ਜੀ ਬਹੁਤ ਕ੍ਰੋਧੀ ਹੁੰਦੇ ਨੇ, ਕ੍ਰੋਧ ਨਾਲ ਹੀ ਭਰੇ ਰਹਿੰਦੇ ਨੇ। ਤੇ ਕ੍ਰੋਧ ਨਾਲ ਭਰੇ ਹੋਣ ਦਾ ਕਾਰਨ ਕੀ ਹੈ ਕਿ ਬੰਦਾ ਸੋਚਦਾ ਏ ਜੋ ਮੈਂ ਸੋਚ ਰਿਹਾ, ਜੋ ਮੈਂ ਕਰ ਰਿਹਾ, ਸੰਸਾਰ ਮੇਰੇ ਹਿਸਾਬ ਨਾਲ ਚੱਲੇ, ਪਰਿਵਾਰ ਦੇ ਜਿੰਨੇ ਜੀ ਨੇ ਉਹ ਸਾਰੇ ਦੇ ਸਾਰੇ ਮੇਰੀ ਮੱਤ ਅਨੁਸਾਰ ਚੱਲਣ, ਮੇਰੇ ਅਨੁਸਾਰ ਚੱਲਣ। ਤੇ ਜਦੋਂ ਕ੍ਰੋਧੀ ਦੀ ਕੋਈ ਗੱਲ ਨਹੀਂ ਮੰਨਦਾ ਤੇ ਕ੍ਰੋਧੀ ਕੀ ਕਰਦਾ ਹੈ, ਉਹਨੂੰ ਮਾਰਨ ਦਾ ਵੀ ਯਤਨ ਕਰਦਾ ਹੈ ਕਿ ਮੈਂ ਇਹਨੂੰ ਸਰੀਰ ਤੋਂ ਹੀ ਮੁਕਾ ਦਿਆਂ। ਅਕਸਰ ਲੜਾਈਆਂ ਝਗੜਿਆਂ ਵਿੱਚ ਆਪਾਂ ਦੇਖਦੇ ਆ ਕਿ ਕ੍ਰੋਧ ਦੇ ਵੱਸ ਹੋਇਆ ਬੰਦਾ ਉਹ ਆਪਣਿਆਂ ਨੂੰ ਵੀ ਕਤਲ ਕਰਨ ਲੱਗਿਆਂ ਦੇਰ ਨਹੀਂ ਲਾਉਂਦਾ, ਕਿਉਂਕਿ ਕ੍ਰੋਧ ਨੇ ਕੀ ਕੀਤਾ, ਉਹਦੇ ਹਿਰਦੇ ਨੂੰ ਕਠੋਰ ਕਰ ਦਿੱਤਾ।
ਆਪਣੇ ਤੇ ਬਗਾਨੇ ਦਾ ਫਰਕ ਹੀ ਮਿਟਾਤਾ। ਇਸੇ ਕਰਕੇ ਬਾਬਾ ਫਰੀਦ ਸਾਹਿਬ ਸਮਝਾਉਂਦੇ ਨੇ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਕਿ ਦੇਖ, ਜੀਵਨ ਦੇ ਅੰਦਰ ਤੂੰ ਬੁਰੇ ਦਾ ਵੀ ਭਲਾ ਕਰਨ ਦਾ ਯਤਨ ਕਰਨਾ ਹੈ। ਜੇ ਕੋਈ ਤੇਰੇ ਨਾਲ ਮਾੜਾ ਵਰਤਾਰਾ ਵੀ ਕਰਦਾ ਹੈ ਤੇ ਉਸ ਦੇ ਨਾਲ ਵੀ ਆਪਾਂ ਚੰਗਾ ਕਰਨ ਦਾ ਯਤਨ ਕਰਨਾ ਹੈ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੇ ਪੱਲੇ ਸਭ ਕਿਛ ਪਾਏ। ਕਹਿੰਦੇ ਤੇਰਾ ਸਰੀਰ ਰੋਗਾਂ ਤੋਂ ਬਚ ਜਾਵੇਗਾ, ਕਿਉਂਕਿ ਬਹੁਤ ਸਾਰੀਆਂ ਬਿਮਾਰੀਆਂ ਨੇ ਜਿਹੜੀਆਂ ਅੱਜ ਕ੍ਰੋਧ ਕਰਕੇ ਸਾਨੂੰ ਲੱਗ ਰਹੀਆਂ ਨੇ ਕਿ ਬੰਦਾ ਆਪ ਹੀ ਆਪਣਾ ਬਲੱਡ ਪ੍ਰੈਸ਼ਰ ਹਾਈ ਕਰਕੇ ਰੱਖਦਾ ਏ। ਕਾਹਦੇ ਕਰਕੇ? ਕ੍ਰੋਧ ਕਰਕੇ। ਉਹ ਚਾਹੁੰਦਾ ਏ ਜੋ ਮੈਂ ਸੋਚ ਰਿਹਾ ਜਗਤ ਵਿੱਚ ਉਹੀ ਹੋਵੇ, ਪਰਿਵਾਰ ਵਿੱਚ ਉਹੀ ਹੋਵੇ। ਤੇ ਜਦੋਂ ਕੋਈ ਨਹੀਂ ਮੰਨਦਾ ਤੇ ਮਨ ਜਿਹੜਾ ਹੈ ਕ੍ਰੋਧ ਨਾਲ ਭਰ ਜਾਂਦਾ ਏ। ਤੇ ਅੱਜ ਵਿਗਿਆਨ ਇਹ ਗੱਲ ਕਹਿੰਦਾ ਏ ਕਿ ਜੇ ਕੋਈ ਮਨੁੱਖ ਦਿਨ ਵਿੱਚ ਇੱਕ ਵਾਰ ਵੀ ਕ੍ਰੋਧ ਕਰਦਾ ਏ ਤੇ 72 ਘੰਟਿਆਂ ਵਾਸਤੇ ਉਹਦੇ ਖੂਨ ਦਾ ਜਿਹੜਾ ਦੌਰਾ ਹੈ ਉਹ ਨਾਰਮਲ ਨਹੀਂ ਹੁੰਦਾ, ਕਿਉਂਕਿ ਇੱਕ ਵਾਰ ਦਾ ਕੀਤਾ ਹੋਇਆ ਕ੍ਰੋਧ ਸਾਨੂੰ 72 ਘੰਟਿਆਂ ਵਾਸਤੇ ਟਿਕਾ ਨਹੀਂ ਦਿੰਦਾ। ਪਰ ਪਤਾ ਹੀ ਨਹੀਂ ਆਪਾਂ ਤੇ ਦਿਨ ਵਿੱਚ ਕਿੰਨੀ ਕੁ ਵਾਰ ਕ੍ਰੋਧ ਕਰਦੇ ਆ। ਹੁਣ ਪਾਤਸ਼ਾਹ ਕਹਿੰਦੇ ਮਨ ਕਿੱਦਾਂ ਟਿਕੇ, ਕਿਉਂਕਿ ਅੰਦਰੋਂ ਤੇ ਕ੍ਰੋਧ ਨਾਲ ਭਰਿਆ ਪਿਆ ਏ। ਰਤਨ ਗਿਆਨ ਸਭ ਕੋ ਹਿਰ ਲੀਨਾ, ਤਾਸਿਉ ਕਛ ਨਾ ਬਸਾਈ। ਕਹਿੰਦੇ ਕ੍ਰੋਧ ਨੇ ਕੀਤਾ, ਇਹਦਾ ਸਾਰਾ ਗਿਆਨ ਚੁਰਾ ਲਿਆ। ਜਿੰਨੀਆਂ ਵੀ ਇਹਦੇ ਕੋਲ ਸਿਆਣਪਾਂ ਸੀ, ਜਿੰਨੀ ਵੀ ਇਹਨੇ ਵਿਦਿਆ ਪੜ੍ਹਾਈ ਪੜ੍ਹੀ ਸੀ, ਉਹ ਸਾਰੀ ਦੀ ਸਾਰੀ ਹੀ ਖਤਮ ਹੋ ਗਈ। ਰਤਨ ਗਿਆਨ ਸਭ ਕੋ ਹਿਰ ਲੀਨਾ, ਤਾਂ ਸਿਉ ਕਛ ਨਾ ਬਸਾਈ। ਕਹਿੰਦੇ ਹੁਣ ਇਹਦੇ ਪੱਲੇ ਕੁਝ ਵੀ ਨਹੀਂ, ਜਿੰਨਾ ਕੁਝ ਇਕੱਠਾ ਕੀਤਾ ਇੱਕ ਖਿੰਨ ਵਿੱਚ ਹੀ ਖਤਮ ਹੋ ਗਿਆ। ਅਖੀਰ ਤੇ ਫਿਰ ਗੁਰੂ ਤੇਗ ਬਹਾਦਰ ਮਹਾਰਾਜ ਕਿਰਪਾ ਕਰਦੇ, ਜੋਗੀ ਜਤਨ ਕਰਤ ਸਭ ਹਾਰੇ, ਗੁਨੀ ਰਹੇ ਗੁਣ ਗਾਈ। ਕਹਿੰਦੇ ਜੋਗੀਆਂ ਨੇ ਮਨ ਦੇ ਟਿਕਾ ਵਾਸਤੇ ਬੜੇ ਯਤਨ ਕਰਕੇ ਦੇਖ ਲਏ, ਘਰ ਬਾਰ ਛੱਡ ਕੇ ਤੇ ਜੰਗਲਾਂ ਵਿੱਚ ਭਟਕ ਕੇ ਵੀ ਦੇਖ ਲਿਆ। ਭਗਤ ਬਾਬਾ ਕਬੀਰ ਸਾਹਿਬ ਜੀ ਦਾ ਪਾਵਨ ਸ਼ਬਦ ਹੈ, ਆਖਣ ਲੱਗੇ ਬਹੁਤ ਸਾਰੇ ਨੇ ਗ੍ਰਿਹ ਤਜ ਬਨਖੰਡ ਜਾਈਐ, ਚੁਣ ਖਾਈਐ ਕੰਦਾ, ਅਜਹੂੰ ਵਿਕਾਰ ਨਾ ਛੋਡਈ, ਪਾਪੀ ਮਨ ਮੰਦਾ। ਘਰ ਛੱਡਤਾ, ਪਰਿਵਾਰ ਛੱਡਤਾ, ਜੰਗਲਾਂ ਵਿੱਚ ਚਲਿਆ ਗਿਆ, ਕੰਦ ਮੂਲ ਖਾ ਕੇ ਗੁਜ਼ਾਰਾ ਕਰਦਾ ਏ, ਪਰ ਮਨ ਉਹਦਾ ਅਜੇ ਉੱਥੇ ਵੀ ਨਹੀਂ ਟਿਕਦਾ, ਕਿਉਂਕਿ ਮਨ ਨੇ ਗਿਆਨ ਦਾ ਸਦਕਾ ਟਿਕਣਾ ਏ। ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਹੁਣ ਜੇ ਅਸੀਂ ਆਪਣੇ ਆਪ ਨੂੰ ਟਿਕਾਉਣਾ ਚਾਹੁੰਦੇ ਹਾਂ, ਮਨ ਨੂੰ ਟਿਕਾਉਣਾ ਚਾਹੁੰਦੇ ਹਾਂ, ਤੇ ਮਨ ਗਿਆਨ ਨਾਲ ਟਿਕਦਾ ਏ। ਤੇ ਸਤਿਗੁਰੂ ਕਹਿੰਦੇ ਗਿਆਨ ਕਿੱਥੋਂ ਮਿਲਣਾ ਹੈ? ਗੁਰੂ ਦੇ ਪਾਸੋਂ।
ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਗੁਰੂ ਨੇ ਕੀ ਕੀਤਾ? ਮੈਨੂੰ ਗਿਆਨ ਦਿੱਤਾ ਤੇ ਗਿਆਨ ਦਾ ਸਦਕਾ ਮੈਂ ਆਪਣੇ ਗੁਰੂ ਤੋਂ ਹੁਣ ਕੁਰਬਾਨ ਹਾਂ, ਬਲਿਹਾਰ ਹਾਂ, ਜਿਨੇ ਮੇਰੇ ਜੀਵਨ ਵਿੱਚ ਸ੍ਰੇਸ਼ਟ ਮੱਤ ਭਰ ਦਿੱਤੀ। ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਪਰ ਉਹ ਦਾਤ ਮਿਲੀ ਕਿੱਦਾਂ ਹੈ? ਗੁਰੂ ਦੇ ਗਿਆਨ ਦਾ ਸਦਕਾ। ਕਿ ਜਦੋਂ ਮੇਰੇ ਕੋਲ ਗਿਆਨ ਉਪਜ ਗਿਆ ਤੇ ਜੀਵਨ ਜਿਹੜਾ ਹੈ ਖੁਸ਼ੀਆਂ ਤੇ ਖੇੜਿਆਂ ਨਾਲ ਭਰ ਗਿਆ। ਪਰ ਸਤਿਗੁਰੂ ਕਹਿਣ ਲੱਗੇ, ਜੋਗੀ ਜਤਨ ਕਰਤ ਸਭ ਹਾਰੇ, ਗੁਨੀ ਰਹੇ ਗੁਣ ਗਾਈ, ਜਨ ਨਾਨਕ ਹਰ ਭਏ ਦਿਆਲਾ, ਤਉ ਸਭ ਬਿਧ ਬਨ ਆਈ। ਕਹਿੰਦੇ, ਹੇ ਨਾਨਕ, ਜਦੋਂ ਉਹ ਪ੍ਰਮਾਤਮਾ ਮੇਰੇ ਤੇ ਦਿਆਲ ਹੋਇਆ, ਜਦੋਂ ਰੱਬ ਜੀ ਨੇ ਮੇਰੇ ਨਿਮਾਣੀ ਤੇ ਕਿਰਪਾ ਕੀਤੀ, ਤਉ ਸਭ ਬਿਧ ਬਨ ਆਈ। ਕਹਿੰਦੇ ਉਹ ਵਿਧੀਆਂ ਬਣ ਆਈਆਂ ਜਿਹਦੇ ਨਾਲ ਇਹ ਭਟਕਦਾ ਹੋਇਆ ਮਨ ਵੀ ਵਸ ਵਿੱਚ ਹੋ ਗਿਆ। ਕਿਉਂਕਿ ਜੇ ਮਨ ਨੂੰ ਵਸ ਵਿੱਚ ਕਰਨਾ ਚਾਹੁੰਦੇ ਆ ਤੇ ਇੱਕੋ ਇੱਕ ਤਰੀਕਾ ਹੈ, ਉਹ ਹੈ ਗੁਰੂ ਦਾ ਸ਼ਬਦ, ਗੁਰੂ ਦੀ ਓਟ, ਕਿ ਮੈਨੂੰ ਆਪਣੇ ਆਪ ਤੇ ਕੰਮ ਕਰਨਾ ਪੈਣਾ ਹੈ। ਜਿਹਨੂੰ ਫਰੀਦ ਸਾਹਿਬ ਨੇ ਕਿਹਾ ਕਿ ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਕਹਿੰਦੇ ਦੁਨੀਆ ਵੱਲ ਨਾ ਦੇਖ, ਆਪਣੇ ਆਪ ਵੱਲ ਦੇਖ, ਆਪਣੇ ਅੰਦਰ ਝਾਕਣ ਦੀ ਕੋਸ਼ਿਸ਼ ਕਰ ਕਿ ਮਨ ਨੇ ਅੰਦਰੋਂ ਹੀ ਟਿਕਣਾ ਹੈ, ਬਾਹਰੋਂ ਕਿਸੇ ਤਰੀਕੇ ਨਾਲ ਇਹਨੂੰ ਟਿਕਾਇਆ ਨਹੀਂ ਜਾ ਸਕਦਾ। ਕਬੀਰ ਸਾਹਿਬ ਦਾ ਪਾਵਨ ਸ਼ਲੋਕ ਹੈ, ਕਬੀਰ ਮਨ ਪੰਖੀ ਭਇਓ ਉਡ ਉਡ ਦਹ ਦਿਸ ਜਾਏ, ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਕਿ ਮਨ ਕੀ ਹੈ, ਜਿਹੋ ਜਿਹੀ ਸੰਗਤ ਵਿੱਚ ਬੈਠਦਾ ਏ, ਉਹੋ ਜਿਹੇ ਵਿਚਾਰਾਂ ਨੂੰ ਆਪਣੇ ਅਧੀਨ ਕਰਨ ਲੱਗ ਜਾਂਦਾ ਏ। ਤੇ ਭਾਈ ਗੁਰਦਾਸ ਜੀ ਦਾ ਇੱਕ ਕਬਿੱਤ ਹੈ, ਉਹਦੇ ਵਿੱਚ ਬੜੀ ਪਿਆਰੀ ਉਦਾਹਰਨ ਦਿੱਤੀ। ਆਖਣ ਲੱਗੇ, ਪਾਣੀ ਦਾ ਕੋਈ ਰੰਗ ਨਹੀਂ ਹੁੰਦਾ, ਤੂੰ ਜਿਸ ਤਰ੍ਹਾਂ ਦਾ ਰੰਗ ਉਹਦੇ ਵਿੱਚ ਪਾਓਗੇ, ਪਾਣੀ ਉਸੇ ਰੰਗ ਦਾ ਬਣ ਜਾਂਦਾ ਹੈ। ਇਹੀ ਹਾਲਤ ਸਾਡੇ ਮਨ ਦੀ ਹੈ। ਤੁਸੀਂ ਜਿਸ ਤਰ੍ਹਾਂ ਦਾ ਗਿਆਨ ਉਹਦੇ ਅੰਦਰ ਪਾਓਗੇ, ਮਨ ਉਸੇ ਤਰ੍ਹਾਂ ਦਾ ਹੀ ਬਣ ਜਾਂਦਾ ਹੈ। ਤਾਂ ਹੀ ਸਤਿਗੁਰ ਨੇ ਕਿਹਾ ਕਿ ਚੰਗਿਆਂ ਦੀ ਸੰਗਤ ਵਿੱਚ ਆਇਆ ਕਰ, ਗੁਰਮੁਖਾਂ ਦੀ ਸੰਗਤ ਵਿੱਚ ਬੈਠਿਆ ਕਰ। ਜਦੋਂ ਗੁਰਮੁਖਾਂ ਦੀ ਸੰਗਤ ਵਿੱਚ ਬੈਠੇਗਾ ਤੇ ਭਟਕਦਾ ਹੋਇਆ ਮਨ ਵੀ ਸਥਿਰ ਹੋ ਜਾਵੇਗਾ। ਗੁਰੂ ਤੇਗ ਬਹਾਦਰ ਮਹਾਰਾਜ ਸਾਡੇ ਤੇ ਵੀ ਕਿਰਪਾ ਕਰਨ ਕਿ ਜੋ ਸਿਧਾਂਤ ਸਤਿਗੁਰ ਨੇ ਅੱਜ ਸਾਡੀ ਝੋਲੀ ਵਿੱਚ ਪਾਇਆ ਕਿ ਮਨ ਨੇ ਬਾਹਰੀ ਪਦਾਰਥਾਂ ਨਾਲ ਨਹੀਂ ਰੱਜਣਾ, ਇਸ ਮਨ ਨੂੰ ਟਿਕਾ ਗੁਰੂ ਦੇ ਸ਼ਬਦ ਰਾਹੀਂ ਆਉਣਾ ਹੈ। ਸੋ ਆਪਾਂ ਵੀ ਗੁਰੂ ਦੇ ਸ਼ਬਦ ਨਾਲ ਜੁੜੀਏ, ਤਾਂ ਹੀ ਭਟਕਦੇ ਹੋਏ ਮਨ ਨੂੰ ਸਥਿਰਤਾ ਪ੍ਰਾਪਤ ਹੋ ਸਕੇਗੀ।